ਹਾਲ ਹੀ ਲੋਕ ਸਭਾ ਚੋਣਾਂ ਦੇ ਵਿੱਚ ਜਿੱਤੇ ਕਾਂਗਰਸ ਪਾਰਟੀ ਦੇ ਸੂਬਾ ਪ੍ਰਧਾਨ ਰਾਜਾ ਅਮਰਿੰਦਰ ਸਿੰਘ ਵੜਿੰਗ ਅਤੇ ਸਾਬਕਾ ਡਿਪਟੀ ਸੀਐਮ sukhjinder singh randhawa MP ਬਣ ਚੁੱਕੇ ਨੇ। ਹੁਣ ਉਹਨਾਂ ਦੀਆਂ ਸੀਟਾਂ ਖਾਲੀ ਹੋ ਚੁੱਕੀਆਂ ਨੇ। ਹਾਲਾਂਕਿ ਸ਼ੀਤਲ ਅੰਗੁਰਾਲ ਨੇ ਵੀ ਅਸਤੀਫਾ ਦਿੱਤਾ, ਜਿਹੜੀ ਭਾਰਤੀ ਚੋਣ ਕਮਿਸ਼ਨ ਵੱਲੋਂ ਚੋਣਾਂ ਦਾ ਐਲਾਨ ਕਰ ਦਿੱਤਾ ਗਿਆ, ਲੇਕਿਨ ਉਸ ਤੋਂ ਬਾਅਦ 4 ਸੀਟਾਂ ਤੇ ਜਿਮਨੀ ਚੋਣਾਂ ਹੋਣੀਆਂ ਨੇ, ਜਿਨ੍ਹਾਂ ਦੇ ਵਿੱਚ ਡੇਰਾ ਬਾਬਾ ਨਾਨਕ ਜ਼ਿਲ੍ਹਾ ਗੁਰਦਾਸਪੁਰ, ਚੱਬੇਵਾਲ ਜ਼ਿਲ੍ਹਾ ਹੁਸ਼ਿਆਰਪੁਰ, ਬਰਨਾਲਾ ਜ਼ਿਲ੍ਹਾ ਬਰਨਾਲਾ ਅਤੇ ਗਿੱਦੜਬਾਹਾ ਜ਼ਿਲ੍ਹਾ ਮੁਕਤਸਰ। ਹਾਲਾਂਕਿ ਉਮੀਦਵਾਰਾਂ ਦੀ ਚਰਚਾ ਹੋਣੀ ਸ਼ੁਰੂ ਹੋ ਚੁੱਕੀ ਆ, ਲੇਕਿਨ ਉਮੀਦਵਾਰ ਵੀ ਤੈਅ ਲਗਭਗ ਮੰਨੇ ਜਾ ਰਹੇ ਨੇ। ਪਰ ਦੋ ਕਿਉਂਕਿ ਕਾਂਗਰਸ ਪਾਰਟੀ ਦੇ ਵੱਡੇ ਚਿਹਰੇ ਨੇ ਰਾਜਾ ਅਮਰਿੰਦਰ ਸਿੰਘ ਵੜਿੰਗ, ਜੋ ਖੁਦ ਗਿੱਦੜਬਾਹਾ ਤੋਂ 3 ਦਫਾ ਵਿਧਾਇਕ ਰਹਿ ਚੁੱਕੇ ਨੇ, ਪਾਰਟੀ ਦੇ ਪ੍ਰਧਾਨ ਨੇ ਔਰ ਹੁਣ ਉਹ ਲੁਧਿਆਣਾ ਤੋਂ ਐਮਪੀ ਬਣ ਚੁੱਕੇ ਨੇ। ਗਿੱਦੜਬਾਹਾ ਤੋਂ ਉਹਨਾਂ ਦੀ ਘਰਵਾਲੀ Amrita Warring, ਜਿਹੜੇ ਅਕਸਰ ਹੀ ਤਗੜੇ ਬੁਲਾਰੇ ਦੇ ਤੌਰ ਤੇ ਮੰਨੇ ਜਾਂਦੇ ਨੇ, ਬੜੀਆਂ ਚੋਣ ਰੈਲੀਆਂ ਨੂੰ ਸੰਬੋਧਨ ਕਰਦੇ ਨੇ। ਗਿੱਦੜਬਾਹੇ ਦੇ ਹੀ ਛੱਡੋ, ਬਠਿੰਡਾ ਦੇ ਵਿੱਚ ਰਾਜਾ ਅਮਰਿੰਦਰ ਸਿੰਘ ਵੜਿੰਗ ਵਾਸਤੇ ਉਹ ਸਟਾਰ ਕੰਪੇਨਰ ਦੇ ਤੌਰ ਤੇ ਦੇਖੇ ਜਾਂਦੇ ਨੇ। ਚਾਹੇ ਰਾਜਾ ਅਮਰਿੰਦਰ ਸਿੰਘ ਵੜਿੰਗ ਨੇ 3 ਵਿਧਾਨ ਸਭਾ ਚੋਣਾਂ ਜਿੱਤੀਆਂ, ਉਹਦੇ 'ਚ Amrita Warring ਦਾ ਵੱਡਾ ਯੋਗਦਾਨ ਰਿਹਾ। ਚਾਹੇ ਉਹ ਬਠਿੰਡਾ ਤੋਂ ਹਰਸਿਮਰਤ ਕੌਰ ਬਾਦਲ ਹੱਥੋਂ ਮਹਿਜ਼ 25,000 ਵੋਟਾਂ ਦੇ ਨਾਲ ਹਾਰ ਗਏ ਸੀ ਰਾਜਾ ਅਮਰਿੰਦਰ ਸਿੰਘ ਵੜਿੰਗ 2019 'ਚ, ਉਦੋਂ ਵੀ Amrita Warring ਇੱਕ ਸਟਾਰ ਕੰਪੇਨਰ ਦੇ ਤੌਰ ਤੇ ਦੇਖੇ ਗਏ। ਹੁਣ 2024 ਦੀ ਲੋਕ ਸਭਾ ਚੋਣਾਂ 'ਚ ਰਾਜਾ ਅਮਰਿੰਦਰ ਸਿੰਘ ਵੜਿੰਗ ਗਿੱਦੜਬਾਹਾ ਤੋਂ ਉੱਠ ਕੇ ਲੁਧਿਆਣੇ ਦੇ ਐਮਪੀ ਬਣ ਜਾਂਦੇ ਨੇ ਤੇ ਉੱਥੇ ਵੀ Amrita Warring ਇੱਕ ਸਟਾਰ ਕੰਪੇਨਰ ਦੇ ਤੌਰ ਤੇ ਦੇਖੇ ਜਾਂਦੇ। ਇੱਕ ਚੰਗੇ ਬੁਲਾਰੇ ਨੇ, ਪ੍ਰੈਜ਼ੈਂਸ ਆਫ ਮਾਈਂਡ, ਵਿਰੋਧੀਆਂ ਤੇ ਹਮਲੇ ਕਰਨ ਦੇ ਤੌਰ ਤੇ Amrita Warring ਇੱਕ ਚਰਚਿਤ ਚਿਹਰਾ ਪੰਜਾਬ ਦਾ ਬਣ ਚੁੱਕੇ ਨੇ। ਤੇ ਹੁਣ ਮੰਨਿਆ ਜਾ ਰਿਹਾ ਹੈ ਕਿ ਰਾਜਾ ਅਮਰਿੰਦਰ ਸਿੰਘ ਵੜਿੰਗ ਜਿਹੜਾ ਹਲਕਾ ਖਾਲੀ ਹੋ ਚੁੱਕਿਆ ਗਿੱਦੜਬਾਹਾ, ਉਸ ਤੋਂ Amrita Warring ਮੁੱਖ ਦਾਅਵੇਦਾਰ ਮੰਨੇ ਜਾ ਰਹੇ ਨੇ ਕਿ Amrita Warring ਹੀ ਕਾਂਗਰਸ ਪਾਰਟੀ ਵੱਲੋਂ ਉਮੀਦਵਾਰ ਹੋਣਗੇ। ਹਾਲਾਂਕਿ 2024 ਦੀਆਂ ਲੋਕ ਸਭਾ ਚੋਣਾਂ ਦੇ ਦੌਰਾਨ ਪੂਰੇ ਪੰਜਾਬ ਦੇ ਵਿੱਚ ਚਰਚਾ ਸੀ ਕਿ Amrita Warring Congress party ਵੱਲੋਂ ਬਠਿੰਡਾ ਤੋਂ ਉਮੀਦਵਾਰ ਹੋਣਗੇ, ਲੇਕਿਨ ਐਨ ਮੌਕੇ ਜੀਤ ਮਹਿੰਦਰ ਸਿੰਘ ਸਿੱਧੂ ਦੀ ਜਦੋਂ ਐਂਟਰੀ ਹੋਈ ਤਾਂ ਉਸ ਤੋਂ ਬਾਅਦ ਇਹ ਚਰਚਾ ਸ਼ੁਰੂ ਹੋ ਗਈ ਕਿ Amrita Warring ਨਾਰਾਜ਼ ਦੱਸੇ ਗਏ ਨੇ। ਲੇਕਿਨ ਕਿਉਂਕਿ ਫਿਰ ਉਸ ਤੋਂ ਬਾਅਦ ਰਾਜਾ ਅਮਰਿੰਦਰ ਸਿੰਘ ਵੜਿੰਗ ਹੋਣਾਂ ਨੂੰ ਲੁਧਿਆਣੇ ਭੇਜ ਦਿੱਤਾ ਗਿਆ ਤੇ ਉਹਨਾਂ ਦੋਨਾਂ ਮੀਆਂ ਬੀਬੀ ਦੀ ਜੋੜੀ ਨੇ 20 ਕੁ ਦਿਨ ਦੇ ਵਿੱਚ ਆ ਕੇ ਗੇਮ ਹੀ ਨਹੀਂ ਬਦਲੀ, ਬਲਕਿ ਉਹ ਸੀਟ ਜਿੱਤ ਕੇ ਵੀ ਦਿਖਾ ਦਿੱਤੀ। ਜਿੱਥੇ ਰਾਜਾ ਅਮਰਿੰਦਰ ਸਿੰਘ ਵੜਿੰਗ ਇੱਕ ਤਗੜੇ ਬੁਲਾਰੇ ਮੰਨੇ ਜਾ ਰਹੇ ਨੇ, ਉੱਥੇ ਉਹਨਾਂ ਦੀ ਪਤਨੀ Amrita Warring ਤੇ ਧੀ ਉਹ ਵੀ ਇੱਕ ਚੰਗੇ, ਚਾਹੇ ਉਹ ਛੋਟੀ ਉਮਰ ਆ ਪਰ ਉਹ ਵੀ ਕਾਫੀ ਅੱਛਾ ਬੋਲ ਲੈਂਦੇ ਨੇ, ਅੱਛਾ ਬੁਲਾਰੇ ਦੇ ਤੌਰ ਤੇ ਉਹਨੂੰ ਵੀ ਵੇਖਿਆ ਜਾ ਰਿਹਾ। ਪਰ ਸਵਾਲ ਹੈ ਕਿ ਗਿੱਦੜਬਾਹੇ ਤੋਂ Amrita Warring ਮੈਦਾਨ ਵਿੱਚ ਹੀ ਆਉਣਗੇ, ਕਿਉਂਕਿ ਉਹ ਗਿੱਦੜਬਾਹਾ ਰਾਜਾ ਅਮਰਿੰਦਰ ਸਿੰਘ ਵੜਿੰਗ ਲਗਾਤਾਰ ਉੱਥੋਂ 3 ਵਾਰਾਂ MLA ਬਣ ਚੁੱਕੇ ਨੇ, ਸੂਬੇ ਦੇ ਵਿੱਚ ਵਜ਼ੀਰ ਵੀ ਬਣੇ ਨੇ ਜਦੋਂ ਚਰਨਜੀਤ ਚੰਨੀ ਦੀ 111 ਦਿਨ ਦੀ ਸਰਕਾਰ ਸੀ। ਤੇ ਅਜਿਹੀ ਸਥਿਤੀ ਦੇ ਵਿੱਚ ਮੰਨਿਆ ਜਾ ਰਿਹਾ ਕਿ Amrita Warring ਹੀ ਗਿੱਦੜਬਾਹੇ ਤੋਂ ਪ੍ਰਮੁੱਖ ਦਾਅਵੇਦਾਰ ਹੋਣਗੇ ਔਰ ਰਾਜਾ ਅਮਰਿੰਦਰ ਸਿੰਘ ਵੜਿੰਗ ਵਾਸਤੇ ਵੱਡੀ ਚੁਣੌਤੀ ਹੋਗੀ ਕਿ ਜਿਹੜੀ ਲਗਾਤਾਰ ਉਹ ਪਿਛਲੇ 3 ਟਰਮਾਂ ਤੋਂ ਉੱਥੋਂ MLA ਬਣਦੇ ਆ ਰਹੇ ਨੇ, ਕਿ ਮੁੜ ਤੋਂ ਵੜਿੰਗ ਪਰਿਵਾਰ ਉਹ ਸੀਟ ਆਪਣੇ ਕਬਜ਼ੇ 'ਚ ਰੱਖੇਗਾ। ਚਰਚਾ ਤੇ ਇਹ ਵੀ ਆ ਕਿ ਸ਼੍ਰੋਮਣੀ ਅਕਾਲੀ ਦਲ ਵੱਲੋਂ ਉੱਥੋਂ ਸੁਖਬੀਰ ਸਿੰਘ ਬਾਦਲ ਵੀ ਮੈਦਾਨ ਵਿੱਚ ਆ ਸਕਦੇ, ਲੇਕਿਨ ਅਗਰ ਸੁਖਬੀਰ ਸਿੰਘ ਬਾਦਲ ਮੈਦਾਨ ਵਿੱਚ ਨਾ ਆਏ ਤਾਂ ਫਿਰ ਢਿੱਲੋਂ ਪਰਿਵਾਰ ਨੂੰ ਹੀ ਚੋਣ ਮੈਦਾਨ ਵਿੱਚ ਉਤਾਰਿਆ ਜਾਏਗਾ। Aam Aadmi Party ਜਾਂ ਭਾਰਤੀ ਜਨਤਾ ਪਾਰਟੀ ਕਿਹਨੂੰ ਉਮੀਦਵਾਰ ਹਲੇ ਐਲਾਨੇਗੀ, ਹਾਲੇ ਇਹ ਸਮਾਂ ਬਾਕੀ ਬਚਿਆ, ਕਿਉਂਕਿ ਮੰਨਿਆ ਜਾ ਰਿਹਾ ਕਿ ਜੁਲਾਈ ਜਾਂ ਅਗਸਤ ਮਹੀਨੇ ਦੇ ਵਿੱਚ ਪੰਜਾਬ ਦੇ ਬਾਕੀ 4 ਜਿਮਨੀ ਚੋਣਾਂ ਵੀ ਹੋ ਸਕਦੀਆਂ। ਹੁਣ ਗੱਲ ਕਰਦੇ ਹਾਂ ਡੇਰਾ ਬਾਬਾ ਨਾਨਕ ਦੀ। ਡੇਰਾ ਬਾਬਾ ਨਾਨਕ ਤੋਂ sukhjinder singh randhawa ਜੋ ਸੂਬੇ ਦੇ ਡਿਪਟੀ CM ਰਹਿ ਚੁੱਕੇ ਨੇ, 4 ਦਫਾ ਉਸ ਸੀਟ ਤੋਂ MLA ਰਹਿ ਚੁੱਕੇ ਨੇ ਤੇ ਗਿੱਦੜਬਾਹਾ ਤੋਂ ਵਾਂਗ ਉੱਥੇ ਵੀ ਮਹੱਤਵਪੂਰਨ ਸੀਟ ਬਣ ਚੁੱਕੀ ਹੈ, ਕਿਉਂਕਿ sukhjinder singh randhawa ਬਾਰੇ ਚਰਚਾ ਕਿ ਉਹਨਾਂ ਦੀ ਪਤਨੀ jatinder kaur randhawa ਜਿਮਨੀ ਚੋਣ ਲੜ ਸਕਦੇ ਨੇ। ਹਾਲਾਂਕਿ ਉਹਨਾਂ ਦੇ ਲੜਕੇ ਉਦੇਵੀਰ ਸਿੰਘ ਰੰਧਾਵਾ ਵੀ, ਲੇਕਿਨ ਜ਼ਿਆਦਾ ਮੰਨਿਆ ਜਾ ਰਿਹਾ ਕਿ ਜਤਿੰਦਰ ਕੌਰ ਨੂੰ ਹੀ ਚੋਣ ਲੜਾਈ ਜਾਊਗੀ। ਹੋ ਸਕਦਾ ਕਿ ਉਦੇਵੀਰ ਸਿੰਘ ਹੋਣੀ ਹਾਲੇ 25 ਸਾਲ ਉਹਨਾਂ ਦੀ ਉਮਰ ਨਾ ਹੋਈ ਹੋਵੇ ਔਰ ਦੂਜਾ ਹੋ ਸਕਦਾ ਕਿ ਹਾਲੇ sukhjinder singh randhawa ਮੁੰਡੇ ਨੂੰ ਨਾ ਚੋਣ ਲੜਾਉਣਾ ਚਾਹੁੰਦੇ ਹੋਣ। ਪਰ ਉੱਥੋਂ ਮੰਨਿਆ ਜਾ ਰਿਹਾ ਕਿ ਡੇਰਾ ਬਾਬਾ ਨਾਨਕ ਤੋਂ ਕਾਂਗਰਸ ਵੱਲੋਂ ਪ੍ਰਮੁੱਖ ਦਾਅਵੇਦਾਰ jatinder kaur randhawa ਵੀ ਹੈ। ਹਾਲਾਂਕਿ jatinder kaur randhawa ਹੋਣੀ ਇੰਨੇ ਭਾਸ਼ਣ ਨਹੀਂ ਦਿੰਦੇ ਇੰਨੇ, ਪਰ ਇਲਾਕੇ ਦੇ ਵਿੱਚ ਖੁਸ਼ੀ ਦੇ ਪ੍ਰੋਗਰਾਮ ਜਾਂ ਗਮੀ ਦੇ ਪ੍ਰੋਗਰਾਮ ਹੋਣ, ਉਹਨਾਂ ਦੇ ਵਿੱਚ ਉਹ ਬਰਾਬਰ ਹਿੱਸਾ ਲੈਂਦੇ ਰਹੇ ਨੇ। ਹੁਣ ਤੇ jatinder kaur randhawa ਹੋਣਾ ਦਾ ਸੋਸ਼ਲ ਮੀਡੀਆ ਤੇ ਆਪਣਾ ਇੱਕ ਪੇਜ ਵੀ ਨਵਾਂ ਬਣ ਚੁੱਕਾ ਹੈਗਾ। ਮੰਨਿਆ ਜਾ ਰਿਹਾ ਕਿ ਉੱਥੋਂ jatinder kaur randhawa ਹੀ ਜਿਮਨੀ ਚੋਣ ਲੜਨਗੇ। ਪਹਿਲੀ ਦਫਾ ਨਹੀਂ ਕਿ ਜਿਹੜੇ MLA ਜਦੋਂ MP ਬਣ ਜਾਂਦੇ ਨੇ ਜਾਂ ਪ੍ਰਧਾਨ ਬਣ ਜਾਂਦੇ ਜਾਂ ਸੈਂਟਰ ਦੇ ਵਿੱਚ ਚਲੇ ਜਾਂਦੇ, ਉਹਨਾਂ ਦੀਆਂ ਧਰਮ ਪਤਨੀਆਂ ਚੋਣ ਨਹੀਂ ਲੜਦੀਆਂ। ਇਸ ਤੋਂ ਪਹਿਲਾਂ ਜਦੋਂ ਕੈਪਟਨ ਅਮਰਿੰਦਰ ਸਿੰਘ ਹੋਣੀ ਸੀ, ਉਹਨਾਂ ਦੀ ਪਤਨੀ ਪਰਨੀਤ ਕੌਰ ਹੋਣੀ ਪਟਿਆਲੇ ਤੋਂ MP ਬਣ ਚੁੱਕੇ। ਇਸੇ ਤਰ੍ਹਾਂ ਸੁਖਬੀਰ ਸਿੰਘ ਬਾਦਲ ਦੀ ਐਂਟਰੀ ਤੋਂ ਬਾਅਦ ਹਰਸਿਮਰਤ ਕੌਰ ਬਾਦਲ ਹੋਣੀ ਜਿਹੜੇ ਨੇ MP ਬਣੇ ਸੀ, ਫਿਰ ਸੈਂਟਰ ਦੇ ਵਿੱਚ ਵਜ਼ੀਰ ਬਣੇ। ਬਿਕਰਮ ਸਿੰਘ ਮਜੀਠੀਆ ਨੂੰ ਜਦੋਂ ਅੰਮ੍ਰਿਤਸਰ ਈਸਟ ਭੇਜਿਆ ਗਿਆ ਸੀ ਤੇ ਮਜੀਠੀਆ ਤੋਂ ਉਹਨਾਂ ਦੀ ਪਤਨੀ ਗਨੀਵ ਕੌਰ ਮਜੀਠੀਆ MLA ਬਣ ਗਏ ਸੀ। ਨਵਜੋਤ ਸਿੰਘ ਸਿੱਧੂ ਹੋਣੀ ਜਦੋਂ MP ਸੀ ਤੇ ਉਹਨਾਂ ਦੀ ਧਰਮ ਪਤਨੀ ਅੰਮ੍ਰਿਤਸਰ ਈਸਟ ਤੋਂ ਜਿਹੜੇ ਨੇ ਉਹ MLA ਚੁਣੇ ਗਏ ਸੀ। ਬਾਅਦ ਚ ਸ਼੍ਰੋਮਣੀ ਅਕਾਲੀ ਦਲ BJP ਦੀ ਸਾਂਝੀ ਸਰਕਾਰ ਦੇ ਵਿੱਚ ਉਹ CPS health ਵੀ ਰਹੇ ਨਵਜੋਤ ਕੌਰ ਸਿੱਧੂ ਹੋਣੀ।
ਇਸੇ ਤਰ੍ਹਾਂ ਹਰਚੰਦ ਸਿੰਘ ਬਰਾੜ ਹੋਣਾਂ ਦੀ ਨੂੰਹ ਰਾਣੀ, ਉਹ ਵੀ MLA ਰਹਿ ਚੁੱਕੇ ਨੇ। ਉਹ ਇਸੇ ਤਰ੍ਹਾਂ ਅਗਰ ਪ੍ਰਤਾਪ ਸਿੰਘ ਬਾਜਵਾ ਦੀ ਪਤਨੀ ਦੀ ਗੱਲ ਕੀਤੀ ਜਾਵੇ ਤਾਂ ਚਰਨਜੀਤ ਕੌਰ ਬਾਜਵਾ ਹੁਣ ਵੀ 2007 ਦੇ ਵਿੱਚ MLA ਰਹਿ ਚੁੱਕੇ ਨੇ। ਰਾਣਾ ਗੁਰਜੀਤ ਸਿੰਘ ਹੁਣੀ ਜਦੋਂ ਪਹਿਲੀ ਵਾਰ MLA ਤੋਂ ਬਾਅਦ MP ਬਣੇ ਸੀ ਜਲੰਧਰ, ਜਦੋਂ ਜਨਰਲ ਸੀਟ ਹੁੰਦੀ, ਉਹਨਾਂ ਦੀ ਛੋਟੀ ਭਰਜਾਈ ਵੀ MLA ਬਣੀ ਸੀ ਤੇ ਬਾਅਦ ਚ ਉਹਨਾਂ ਦੀ ਪਤਨੀ ਰਾਣਾ ਰਾਜਬੰਸ ਕੌਰ ਵੀ MLA ਬਣੀ। ਇਹ ਪਹਿਲੀ ਦਫਾ ਨਹੀਂ ਹੋਊਗਾ ਕਿ sukhjinder singh randhawa ਜਾਂ ਰਾਜਾ ਅਮਰਿੰਦਰ ਸਿੰਘ ਵੜਿੰਗ ਦੀ ਪਤਨੀਆਂ MLA ਦੀ ਟਿਕਟ ਲੜ ਰਹੀਆਂ। ਇਸ ਤੋਂ ਪਹਿਲਾਂ ਅਕਾਲੀ ਦਲ ਦੇ ਲੀਡਰ ਹੋਣ ਜਾਂ ਕਾਂਗਰਸ ਦੇ ਲੀਡਰ ਹੋਣ, ਉਹ ਉਹਨਾਂ ਦੀਆਂ ਘਰ ਵਾਲੀਆਂ MLA ਰਹਿ ਚੁੱਕੀਆਂ ਨੇ। ਪਰ ਹੁਣ ਸਵਾਲ ਹੈ ਕਿ ਕਾਂਗਰਸ ਪਾਰਟੀ, ਜਿਹੜੇ ਕਾਂਗਰਸ ਪਾਰਟੀ ਦੇ ਵੱਡੇ ਚਿਹਰੇ ਨੇ sukhjinder singh randhawa ਔਰ ਰਾਜਾ ਅਮਰਿੰਦਰ ਸਿੰਘ, ਇਹਨਾਂ ਦੀਆਂ ਘਰ ਵਾਲੀਆਂ ਨੂੰ ਪਾਰਟੀ ਟਿਕਟ ਦੇਗੀ? ਜੇ ਇਹਨਾਂ ਦੀ ਚੱਲੇਗੀ ਤੇ ਲਾਜ਼ਮੀ ਤੌਰ ਤੇ ਗਿੱਦੜਬਾਹਾ ਤੋਂ ਅੰਮ੍ਰਿਤਾ ਵੜਿੰਗ ਔਰ ਡੇਰਾ ਬਾਬਾ ਨਾਨਕ ਤੋਂ jatinder kaur randhawa ਉਮੀਦਵਾਰ ਹੋ ਸਕਦੇ ਨੇ। ਜਿੱਥੇ ਰਾਜਾ ਅਮਰਿੰਦਰ ਸਿੰਘ ਵੜਿੰਗ ਦੀ ਗੱਲ ਕੀਤੀ, 3 ਦਫਾ ਦਾ MLA ਨੇ, ਨੈਸ਼ਨਲ ਕਾਂਗਰਸ ਪਾਰਟੀ ਦਾ ਜਿਹੜਾ ਯੂਥ ਵਿੰਗ ਆ ਉਹਦੇ ਪ੍ਰਧਾਨ ਰਹਿ ਚੁੱਕੇ ਨੇ, ਫਿਰ ਪੰਜਾਬ ਕਾਂਗਰਸ ਦੇ ਪ੍ਰਧਾਨ ਨੇ, ਮਿਨਿਸਟਰ ਰਹਿ ਚੁੱਕੇ ਨੇ। ਉੱਥੇ ਅਗਰ sukhjinder singh randhawa ਦੀ ਗੱਲ ਕੀਤੀ ਜਾਵੇ ਤਾਂ 4 ਦਫਾ ਉਹ MLA ਰਹਿ ਚੁੱਕੇ ਨੇ। ਉਹਨਾਂ ਦੇ ਪਿਤਾ ਸੰਤੋਖ ਸਿੰਘ ਰੰਧਾਵਾ ਹੁਣੀ ਇੱਕ ਧਾਕੜ ਲੀਡਰ ਰਹਿ ਚੁੱਕੇ ਹੋ ਗਏ ਨੇ, ਪ੍ਰਧਾਨ ਰਹਿ ਚੁੱਕੇ ਨੇ, 2 ਦਫਾ ਵਜ਼ੀਰ ਰਹਿ ਚੁੱਕੇ ਹੈਗੇ ਨੇ। ਇੱਕ ਪੁਰਾਣਾ ਟਕਸਾਲੀ ਪਰਿਵਾਰ ਰੰਧਾਵਾ ਪਰਿਵਾਰ ਮੰਨਿਆ ਜਾਂਦਾ ਹੈਗਾ, ਜਿੱਥੇ ਖੁਦ ਉਹ 4 ਵਾਰਾਂ MLA ਨੇ, ਵਜ਼ੀਰ ਰਹਿ ਚੁੱਕੇ ਨੇ ਪੰਜਾਬ ਦੇ, ਪੰਜਾਬ ਦੇ ਸਾਬਕਾ ਡਿਪਟੀ CM ਰਹਿ ਚੁੱਕੇ ਨੇ। ਉੱਥੇ ਹੀ ਇਸ ਟਾਈਮ ਗਾਂਧੀ ਪਰਿਵਾਰ ਦੇ ਕਰੀਬੀਆਂ ਵਿੱਚੋਂ ਜਿਹੜੇ ਨਾਮ ਨੇ ਉਹਨਾਂ ਵਿੱਚ ਇੱਕ sukhjinder singh randhawa ਹੋਣੀ ਵੀ ਉਹਨਾਂ ਵਿੱਚੋਂ ਇੱਕ ਨੇ। ਹਾਲ ਹੀ ਉਹਨਾਂ ਨੂੰ ਰਾਜਸਥਾਨ ਕਾਂਗਰਸ ਪਾਰਟੀ ਮਾਮਲਿਆਂ ਦਾ ਇੰਚਾਰਜ ਲਗਾਇਆ ਗਿਆ ਸੀ। ਕਾਂਗਰਸ ਪਾਰਟੀ ਵਿਧਾਨ ਸਭਾ ਚੋਣਾਂ ਵੀ ਲੜੀ ਆ, ਚਾਹੇ ਉਹਨਾਂ ਦੀ ਅਸ਼ੋਕ ਗਹਿਲੋਤ ਦੀ ਅਗਵਾਈ 'ਚ ਦੂਜੀ ਵਾਰ ਸਰਕਾਰ ਨਹੀਂ ਬਣੀ, ਲੇਕਿਨ ਕਾਂਗਰਸ ਪਾਰਟੀ ਦੇ ਉੱਥੇ ਰਿਜ਼ਲਟ ਵਿਧਾਨ ਸਭਾ ਵਿੱਚ ਵੀ ਚੰਗੇ ਰਹੇ ਨੇ। ਹਾਲ ਹੀ ਜਿਹੜੀਆਂ ਲੋਕ ਸਭਾ ਦੇਸ਼ ਦੀਆਂ ਚੋਣਾਂ ਪਈਆਂ ਨੇ, ਪੰਜੀਆਂ ਦੇ ਵਿੱਚੋਂ 11 ਸੀਟਾਂ ਕਾਂਗਰਸ ਪਾਰਟੀ ਜਿੱਤੀ ਆ, ਉਹਦੇ 'ਚ sukhjinder singh randhawa ਹੋਣਾਂ ਦਾ ਕਾਫੀ ਹੱਥ ਦੱਸਿਆ ਜਾ ਰਿਹਾ। ਹਾਲਾਂਕਿ 2019 ਦੀਆਂ ਲੋਕ ਸਭਾ ਚੋਣਾਂ ਵਿੱਚ ਰਾਜਸਥਾਨ ਦੀਆਂ 25 ਲੋਕ ਸਭਾ ਵਿੱਚੋਂ 25 ਦੀਆਂ 25 ਭਾਰਤੀ ਜਨਤਾ ਪਾਰਟੀ ਨੇ ਜਿੱਤੀਆਂ ਸੀ। ਇਸ ਵਾਰ ਕਾਂਗਰਸ ਦੇ ਹੱਥ 11 ਸੀਟਾਂ ਆਈਆਂ, ਉਹਦੇ 'ਚ ਵੱਡੀ ਭੂਮਿਕਾ sukhjinder singh randhawa ਹੋਣਾਂ ਦੀ ਮੰਨੀ ਜਾਂਦੀ ਹੈ। ਤੇ ਫਿਲਹਾਲ ਜਿੱਥੇ ਰਾਜਾ ਅਮਰਿੰਦਰ ਸਿੰਘ ਵੜਿੰਗ ਸੂਬਾ ਪ੍ਰਧਾਨ, ਲੋਕ ਸਭਾ ਮੈਂਬਰ ਬਣ ਚੁੱਕੇ ਨੇ, ਆਪਣੀ ਪਤਨੀ ਜਿਹਦਾ ਨਾਮ ਕੱਟਿਆ ਗਿਆ ਸੀ ਬਠਿੰਡਾ ਲੋਕ ਸਭਾ ਦੇ ਉਮੀਦਵਾਰ ਵਜੋਂ, ਉਹਨੂੰ ਗਿੱਦੜਬਾਹਾ ਲੜਾਈ ਜਾ ਸਕਦੀ ਆ। ਉਸੇ ਤਰ੍ਹਾਂ sukhjinder singh randhawa ਜਿਨ੍ਹਾਂ ਦਾ ਸੈਂਟਰ ਦੇ ਵਿੱਚ ਹੱਥ ਪੈਂਦਾ, ਉਹਨਾਂ ਦੀ ਪਤਨੀ ਦੀ ਵੀ ਪੱਕੀ ਸੀਟ ਮੰਨੀ ਜਾ ਰਹੀ ਕਿ ਡੇਰਾ ਬਾਬਾ ਨਾਨਕ ਤੋਂ ਜਿਮਨੀ ਚੋਣ ਲੜਨਗੇ। ਉੱਥੇ BJP ਵੱਲੋਂ ਕੀ ਰਵੀਕਰਨ ਸਿੰਘ ਕਾਹਲੋਂ ਹੋ ਸਕਦੇ ਨੇ ਜਾਂ ਸ਼੍ਰੋਮਣੀ ਅਕਾਲੀ ਦਲ ਵੱਲੋਂ ਲੰਗਾਹ ਪਰਿਵਾਰ ਹੋ ਸਕਦਾ, aam aadmi party ਵੱਲੋਂ ਜਿਨ੍ਹਾਂ ਨੇ 2022 ਦੇ ਵਿੱਚ ਲੜੀ ਸੀ ਗੁਰਦੀਪ ਸਿੰਘ ਰੰਧਾਵਾ ਜਾਂ ਕੋਈ ਹੋਰ ਉਮੀਦਵਾਰ ਹੋ ਸਕਦਾ, ਇਹ ਤੇ ਆਉਣ ਵਾਲੇ ਸਮੇਂ 'ਚ ਤੈਅ ਹੋਏਗਾ। ਲੇਕਿਨ ਫਿਲਹਾਲ ਦੋ ਸੀਟਾਂ ਬਾਰੇ ਕਾਫੀ ਚਰਚਾ ਹੋ ਚੁੱਕੀ ਆ। ਇੱਕ ਗਿੱਦੜਬਾਹਾ, ਕੀ ਰਾਜਾ ਅਮਰਿੰਦਰ ਸਿੰਘ ਦੀ ਵਾਈਫ Amrita Warring ਚੋਣ ਲੜਨਗੇ, ਦੂਜਾ ਡੇਰਾ ਬਾਬਾ ਨਾਨਕ, ਕੀ sukhjinder singh randhawa ਦੀ ਜੀਵਨ ਸਾਥਣ jatinder kaur randhawa ਚੋਣ ਲੜਨਗੇ, ਤੇ ਬਾਕੀ ਇਸੇ ਤਰ੍ਹਾਂ ਬਰਨਾਲੇ ਤੋਂ aam aadmi party ਕਿਹਨੂੰ ਚੋਣ ਲੜਾਏਗੀ ਤੇ ਹੁਸ਼ਿਆਰਪੁਰ ਤੋਂ ਦੀ ਜਿਹੜੀ ਸੀਟ ਖਾਲੀ ਹੋਈ ਆ ਡਾਕਟਰ ਰਾਜਕੁਮਾਰ ਚੱਬੇਵਾਲ ਦੇ ਐਮਪੀ ਬਣਨ ਤੋਂ ਬਾਅਦ, ਵਿਧਾਨ ਸਭਾ ਹਲਕਾ ਚੱਬੇਵਾਲ, ਚੱਬੇਵਾਲ ਤੋਂ ਚੱਬੇਵਾਲ ਦਾ ਪਰਿਵਾਰ ਚੋਣ ਲੜੇਗਾ ਜਾਂ ਫਿਰ ਕੋਈ ਹੋਰ। ਲੇਕਿਨ ਫਿਲਹਾਲ ਗਿੱਦੜਬਾਹਾ ਤੇ ਡੇਰਾ ਬਾਬਾ ਨਾਨਕ ਤੇ ਸਾਰਿਆਂ ਦੀ ਨਜ਼ਰ ਆ। ਇਸ ਜਾਣਕਾਰੀ ਦਾ ਤੁਹਾਡੇ ਤੋਂ ਲੈਂਦੇ ਆਗਿਆ, ਦੇਖਦੇ ਰਹੋ ABC Punjab। ਧੰਨਵਾਦ।